ਕ੍ਰਿਸ਼ਨ ਜੀ ਨੇ ਕਿਸ ਪ੍ਰਕਾਰ ਦੇ ਨਾਲ ਦ੍ਰੋਪਦੀ ਦੀ ਜਿਹੜੀ ਉਹ ਰੱਖਿਆ ਕੀਤੀ। ਸੋ ਕ੍ਰਿਸ਼ਨ ਜੀ ਦਾ ਜਿਹੜਾ ਹਾਰਟ ਹੈ, ਦਿਲ ਹੈ, ਉਹ ਹੈ ਗੀਤਾ।
ਮੈਂ ਵਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅੱਜ ਕ੍ਰਿਸ਼ਨ ਜਨਮ ਅਸ਼ਟਮੀ ਤੇ ਜਿੱਥੇ ਵੱਖ-ਵੱਖ ਮੰਦਰਾਂ ਦੇ ਵਿੱਚ ਸਭਾਵਾਂ ਆਯੋਜਿਤ ਕੀਤੀਆਂ ਗਈਆਂ, ਉੱਥੇ ਪੰਜਾਬੀ ਲਿਖਾਰੀ ਸਭਾ ਵੱਲੋਂ ਕ੍ਰਿਸ਼ਨ ਜਨਮ ਅਸ਼ਟਮੀ ਤੇ ਵਿਸ਼ੇਸ਼ ਲੈਕਚਰ ਡਾਕਟਰ ਰਜਿੰਦਰ ਸਿੰਘ ਦੁਆਰਾ ਆਯੋਜਿਤ ਕੀਤਾ ਗਿਆ। ਸੋ ਸਾਨੂੰ ਆਸ ਹੈ ਕਿ ਤੁਸੀਂ ਜ਼ਰੂਰ ਸਰਵਣ ਕਰੋਗੇ। ਬਹੁਤ ਬਹੁਤ ਧੰਨਵਾਦ।
ਇਹਨਾਂ ਦਾ ਜਨਮ ਜੇਲ੍ਹ ਦੇ ਵਿੱਚ ਹੋਇਆ। ਬਾਕੀ ਪੈਗੰਬਰਾਂ ਨੂੰ ਜੇਲ੍ਹ ਦੇ ਵਿੱਚ ਜਾਣਾ ਪਿਆ ਜਾਂ ਉਹਨਾਂ ਨੂੰ ਪਕੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹਨਾਂ ਦਾ ਜਨਮ ਹੀ, ਪ੍ਰਕਾਸ਼ ਹੀ ਜੇਲ੍ਹ ਦੇ ਵਿੱਚ ਹੋਇਆ ਔਰ ਫਿਰ ਇਹਨਾਂ ਨੇ ਬਦੀ ਦਾ ਖਾਤਮਾ ਕਰਨ ਦੇ ਉੱਤੇ ਜ਼ੋਰ ਦਿੱਤਾ। ਮੈਨੂੰ ਸਵਾਮੀ ਵਿਵੇਕਾਨੰਦ ਜੀ ਦਾ ਇੱਕ ਕਥਨ ਯਾਦ ਆਉਂਦਾ ਹੈ। ਮੈਂ ਉਹਦੇ ਸ਼ਬਦਿਕ ਅਰਥਾਂ ਦੇ ਉੱਪਰ ਨਹੀਂ ਜਾਊਂਗਾ, ਜੋ ਉਹਦਾ ਭਾਵ ਅਰਥ ਹੈ ਉਹ ਆਪ ਜੀ ਦੇ ਨਾਲ ਵਿਅਕਤ ਕਰਾਂ ਕਿ ਭਾਈ ਗੀਤਾ ਪੜ੍ਹਨ ਤੋਂ ਪਹਿਲਾਂ ਫੁੱਟਬਾਲ ਖੇਲੋ, ਕਿਉਂਕਿ ਤੁਸੀਂ ਅਗਰ ਮਜ਼ਬੂਤ ਬਣੋਗੇ ਤਦ ਹੀ ਗੀਤਾ ਨੂੰ ਆਪਣੇ ਜੀਵਨ ਦੇ ਵਿੱਚ ਇੰਪਲੀਮੈਂਟ ਕਰ ਪਾਓਗੇ। ਕਮਜ਼ੋਰ ਵਿਅਕਤੀ ਗੀਤਾ ਨੂੰ ਆਪਣੇ ਜੀਵਨ ਦੇ ਵਿੱਚ ਇੰਪਲੀਮੈਂਟ ਨਹੀਂ ਕਰ ਪਾਊਗਾ, ਉਹ ਤਾਂ ਖਾਲੀ ਪੜ੍ਹਨ ਦੇ ਉੱਪਰ ਕੇਂਦਰਿਤ ਕਰੂਗਾ। ਸੋ ਧਰਮ ਜਿਹੜਾ ਹੈ ਇਹ ਜੀਵਨ ਦੇ ਵਿੱਚ ਇੰਪਲੀਮੈਂਟ ਕਰਨ ਦੇ ਵਿੱਚ ਤੇ ਸੰਸਾਰ ਦੇ ਵਿੱਚ ਬਦੀ ਨੂੰ ਟੱਕਰ ਦੇ ਕਰਕੇ ਇੱਕ ਆਪਾਂ ਇਨਸਾਫ ਦਾ ਰਾਜ ਜਿਹੜਾ ਹੈ ਉਹ ਸਥਾਪਿਤ ਕਰਨ ਦੇ ਉੱਪਰ ਕੇਂਦਰਿਤ ਕਰਨ ਦੀ ਗੱਲ ਇਹਦੇ ਵਿੱਚ ਆ ਜਾਂਦੀ ਹੈ। ਸਿੱਖ ਧਰਮ ਦੀ ਜਿਹੜੀ ਸਭ ਤੋਂ ਵੱਡੀ ਵਿਸ਼ੇਸ਼ਤਾ ਹੈ ਕਿ ਆਪਣੇ ਨਾਲ ਵਿਸਮਾਦੀ ਲੋਕਤੰਤਰ ਦਾ ਕੰਸੈਪਟ ਲੈ ਕਰਕੇ ਆਉਂਦਾ ਏ। ਉਹਨਾਂ ਲੋਕਾਂ ਨੂੰ ਟੱਕਰ ਦਈਏ ਜਿਹੜੇ ਆਮ ਵਿਅਕਤੀ ਦਾ ਜੀਣਾ ਦੁਰਭਰ ਕਰ ਦਿੰਦੇ ਹਨ, ਐਂਟੀ ਸੋਸ਼ਲ ਐਲੀਮੈਂਟ ਹਨ, ਜਿਨ੍ਹਾਂ ਦਾ ਜ਼ਿਕਰ ਜਿਹੜਾ ਹੈ ਨਿਰਮਲ ਸਿੰਘ ਜੀ ਨੇ ਕੀਤਾ ਕਿ ਕਿਸ ਪ੍ਰਕਾਰ ਦੇ ਨਾਲ ਅੱਜ ਵੀ ਉਹ ਮਾੜੀਆਂ ਘਟਨਾਵਾਂ ਜਿਹੜੀਆਂ ਸਾਡੇ ਉੱਤੇ ਵੱਡੇ ਕਲੰਕ ਹਨ, ਵੱਡੇ ਪ੍ਰਸ਼ਨ ਚਿੰਨ੍ਹ ਲਗਾਉਂਦੀਆਂ ਹਨ ਸਾਡੇ ਸੱਭਿਅਕ ਪ੍ਰਾਣੀ ਹੋਣ ਦੇ ਉੱਤੇ, ਉਹ ਸਾਨੂੰ ਵੰਗਾਰ ਪਾ ਰਹੀਆਂ ਹਨ। ਤੋ ਕ੍ਰਿਸ਼ਨ ਜੀ ਨੇ ਕਿਸ ਪ੍ਰਕਾਰ ਦੇ ਨਾਲ ਦ੍ਰੋਪਦੀ ਦੀ ਜਿਹੜੀ ਉਹ ਰੱਖਿਆ ਕੀਤੀ। ਸੋ ਕ੍ਰਿਸ਼ਨ ਜੀ ਦਾ ਜਿਹੜਾ ਹਾਰਟ ਹੈ, ਦਿਲ ਹੈ, ਉਹ ਹੈ ਗੀਤਾ। ਹਿੰਦੂ ਧਰਮ ਦੇ ਵਿੱਚ ਜਿੱਥੋਂ ਤੱਕ ਮੇਰੀ ਆਪਣੀ ਰਿਸਰਚ ਹੈ, 40 ਤੋਂ ਵੀ ਵੱਧ ਗੀਤਾ ਦੇ ਨਾਲ ਸੰਬੰਧਿਤ ਗ੍ਰੰਥ ਮਿਲਦੇ ਹਨ, ਲੇਕਿਨ ਉਹਨਾਂ ਸਭ ਤੋਂ ਵੱਧ ਜਿਹੜੀ ਮਕਬੂਲ ਹੈ, ਪ੍ਰਚਲਿਤ ਹੈ, ਉਹ ਮਹਾਭਾਰਤ ਦੇ ਵਿੱਚ ਗੀਤਾ ਹੈ, ਜਿਹਦੇ 18 ਅਧਿਆਏ, 700 ਸ਼ਲੋਕ ਹਨ। ਇਸ ਨੂੰ ਮਹਾਰਿਸ਼ੀ ਵੇਦ ਵਿਆਸ ਜੀ ਨੇ ਕੰਪੇਅਰ ਕੀਤਾ ਔਰ ਅਸੀਂ ਇਸ ਗੱਲ ਨੂੰ ਕਹਿੰਦੇ ਹਾਂ, ਮਾਣ ਮਹਿਸੂਸ ਕਰਦੇ ਹਨ ਕਿ ਇਸ ਗੀਤਾ ਦੀ ਜਿਹੜੀ ਹੈ ਆਪਣਾ ਪ੍ਰਵਚਨ ਹੈ, ਇਹ ਸਾਡੇ ਆਪਣੇ ਪੰਜਾਬ, ਜੋ ਹੁਣ ਹਰਿਆਣਾ ਦੇ ਵਿੱਚ ਚਲਾ ਗਿਆ ਹੈ, ਕੁਰੂਕਸ਼ੇਤਰ, ਉਸ ਦੇ ਉੱਤੇ ਇਹ ਪ੍ਰਵਚਨ ਜਿਹੜਾ ਹੈ ਦਿੱਤਾ ਗਿਆ। ਤੇ ਕ੍ਰਿਸ਼ਨ ਜੀ ਇਸ ਦੇ ਵਿੱਚ ਨਿਸ਼ਕਾਮ ਕਰਮ ਯੋਗ ਦੀ ਗੱਲ ਕਹਿ ਰਹੇ ਹਨ। ਕਰਮਣਿਏਵਾਧਿਕਾਰਸਤੇ ਮਾ ਫਲੇਸ਼ੂ ਕਦਾਚਨ ਮਾ ਕਰਮ ਫਲ ਹੇਤੁਰਭੂਰ ਮਾ ਤੇ ਸੰਗੋਸਤਵਕਰਮਣਿ। ਸੋ ਇੱਕ ਸ਼ਲੋਕ ਦੇ ਵਿੱਚ ਤਿੰਨ ਸੂਤਰ ਜਿਹੜਾ ਹੈ ਕ੍ਰਿਸ਼ਨ ਜੀ ਦੇ ਰਹੇ ਹਨ ਔਰ ਬੜੀ ਪਿਆਰੀ ਗੱਲ ਜੀਵਨ ਦੇ ਨਾਲ ਕੋਰਿਲੇਟ ਕਰਕੇ ਧਰਮ ਨੂੰ ਸਮਝਾ ਰਹੇ ਹਨ। ਗੀਤਾ ਦਾ ਪਹਿਲਾ ਹੀ ਵਾਕ ਹੈ, ਧਰਮ ਕੁਰੂਕਸ਼ੇਤਰ ਹੈ, ਕੁਰੂਕਸ਼ੇਤਰ ਹੈ। ਧਰਮ ਖੇਤਰ ਇਸ ਨੂੰ ਕਹਿ ਦਿੱਤਾ ਹੈ, ਕੁਰੂਕਸ਼ੇਤਰ ਨੂੰ। ਸੋ ਕ੍ਰਿਸ਼ਨ ਜੀ ਤਿੰਨ ਸੂਤਰ ਇੱਕ ਸ਼ਲੋਕ ਦੇ ਵਿੱਚ ਦੇ ਰਹੇ ਹਨ ਕਿ ਮਨੁੱਖ ਦੇ ਹੱਥ ਦੇ ਵਿੱਚ ਕੇਵਲ ਕਰਮ ਹੈ, ਫਲ ਉਸਦੇ ਹੱਥ ਦੇ ਵਿੱਚ ਨਹੀਂ। ਸੋ ਜਿਹੜੀ ਅਗਲੀ ਮਹੱਤਵਪੂਰਨ ਗੱਲ ਕਹਿ ਰਹੇ ਹਨ ਕਿ ਬੇਸ਼ੱਕ ਕਰਮ ਉਸਦੇ ਹੱਥ ਦੇ ਵਿੱਚ ਨਹੀਂ, ਫਲ ਉਹਦੇ ਹੱਥ ਵਿੱਚ ਨਹੀਂ ਹੈ, ਇਸ ਗੱਲ ਕਰਕੇ ਉਹ ਕਰਮ ਕਰਨ ਤੋਂ ਉਸਨੇ ਹਟਣਾ ਨਹੀਂ, ਅਸ਼ੁਭ ਕਰਮ ਦੇ ਉੱਤੇ ਡਟ ਕੇ ਪਹਿਰਾ ਦੇਣਾ ਹੈ। ਦੂਜੀ ਗੱਲ ਜਿਹੜੀ ਉਹ ਕਹਿ ਰਹੇ ਹਨ ਕਿ ਸੰਸਾਰ ਦੇ ਵਿੱਚ ਨਾ ਰਿਸ਼ਤੇ ਮਹੱਤਵਪੂਰਨ ਹਨ, ਨਾ ਰੁਤਬੇ ਮਹੱਤਵਪੂਰਨ ਹਨ। ਮਨੁੱਖ ਦੇ ਲਈ ਸ਼ੁਭ ਕਰਮ ਕਰਨਾ, ਨੇਕੀ ਦਾ ਸਾਥ ਦੇਣਾ, ਇਹ ਜ਼ਰੂਰੀ ਹੈ। ਮਹਾਭਾਰਤ ਇੱਕ ਬਹੁਤ ਵਧੀਆ ਗੱਲ ਕਹਿ ਰਿਹਾ ਹੈ ਕਿ ਵਿਅਕਤੀ ਨੂੰ ਪਰਿਵਾਰ ਲਈ, ਪਰਿਵਾਰ ਨੂੰ ਸਮੁਦਾਇ ਲਈ, ਸਮੁਦਾਇ ਨੂੰ ਦੇਸ਼ ਦੇ ਲਈ, ਲੇਕਿਨ ਦੇਸ਼ ਨੂੰ ਜਿਹੜਾ ਹੈ ਅੱਗੇ ਆਪਣੀ ਅੰਤਰਾਤਮਾ ਦੇ ਲਈ ਆਪਾਂ ਪੂਰੇ ਸੰਸਾਰ ਨੂੰ ਕੁਰਬਾਨ ਕਰ ਦੇਣਾ ਚਾਹੀਦਾ ਹੈ। ਸੋ ਆਦਰਸ਼ ਜਿਹੜੇ ਹਨ ਉਹ ਮਹੱਤਵਪੂਰਨ ਹਨ। ਦੂਜੀ ਗੱਲ ਉਹਨਾਂ ਨੇ ਕਹੀ ਕਿ ਮਰਿਆਦਾ ਮਹੱਤਵਪੂਰਨ ਨਹੀਂ। ਅਗਰ ਮਰਿਆਦਾ ਦਾ ਪਾਲਣਾ ਕਰਦੇ ਹੋਏ ਸੱਚ ਦਾ ਗਾਨ ਹੋ ਰਿਹਾ ਹੈ, ਇਨਸਾਫ ਨਹੀਂ ਹੋ ਰਿਹਾ, ਤਾਂ ਫਿਰ ਉਹ ਉਸ ਮਰਿਆਦਾ ਨੂੰ ਤੋੜ ਦੇਣ ਦੇ ਵਿੱਚ ਹੀ ਭਲਾਈ ਹੈ। ਜਾਂ ਦੂਜੇ ਅਰਥਾਂ ਵਿੱਚ ਕਹੀਏ, ਕ੍ਰਿਸ਼ਨ ਜੀ ਕਹਿ ਰਹੇ ਹਨ, ਕੰਡੇ ਦੇ ਨਾਲ ਕੰਡਾ ਤੁਹਾਨੂੰ ਭਾਈ ਕੱਢਣਾ ਪੈਣਾ ਹੈ। ਸੋ ਭੈੜੇ ਬੰਦਿਆਂ ਦੇ ਨਾਲ ਭਲੇ ਮਾਣਸ ਬਣ ਕੇ ਗੁਜ਼ਾਰਾ ਨਹੀਂ ਹੋਣਾ। ਜੇ ਉਹ ਸਿਆਸਤ ਵਰਤ ਰਹੇ ਹਨ, ਸਾਜ਼ਿਸ਼ਾਂ ਕਰ ਰਹੇ ਹਨ, ਤਾਂ ਉਹ ਬਦੀ ਨੂੰ ਖਤਮ ਕਰ ਦੇਣ ਦੇ ਵਾਸਤੇ ਤੁਹਾਨੂੰ ਵੀ ਅਗਰ ਦੂਸਰੇ ਢੰਗ ਤਰੀਕੇ ਜਿਹੜੇ ਚੰਗੇ ਦਿਖਾਈ ਨਾ ਦਿੰਦੇ ਹੋਣ, ਉਹ ਵਰਤਣੇ ਪੈ ਜਾਣ, ਸੱਚ ਨੂੰ ਬਚਾਉਣਾ ਪੈ ਜਾਵੇ, ਇਨਸਾਫ ਦੀ ਸਥਾਪਨਾ ਕਰਨੀ ਪੈ ਜਾਏ, ਤਾਂ ਤੁਸੀਂ ਉਸ ਨੂੰ ਕਰਨ ਤੋਂ ਝਿਜਕਿਓ ਨਾ। ਤੇ ਦੂਜੀ ਗੱਲ ਉਹਨਾਂ ਨੇ ਕਹੀ ਹੈ, ਯਦਾ ਯਦਾ ਹਿ ਧਰਮਸਯ ਗਲਾਨਿਰਭਵਤੀ ਭਾਰਤ ਅਭਯੁੱਥਾਨਮਧਰਮਸਯ ਤਦਾਤਮਾਨੰ ਸ੍ਰਜਾਮਿਹਮ। ਯਾਨੀ ਕਿ ਮਹਾਂਪੁਰਖ ਜਿਹੜੇ ਹਨ, ਇਹ ਪਰਿਸਥਿਤੀਆਂ ਦੀ ਉਪਜ ਹਨ। ਜਦੋਂ ਸਮਾਜ ਦੇ ਵਿੱਚ ਭੈੜੀਆਂ ਪਰਿਸਥਿਤੀਆਂ ਪੈਦਾ ਹੋਣਗੀਆਂ, ਤਦ ਤਦ ਮਹਾਂਪੁਰਖ ਜਿਹੜੇ ਹਨ, ਇਹਨਾਂ ਪਰਿਸਥਿਤੀਆਂ ਨੂੰ ਟੱਕਰ ਦੇ ਕਰਕੇ ਜਨ ਸਧਾਰਨ ਵਿਅਕਤੀ ਨੂੰ ਇਨਸਾਫ ਦਿਵਾਉਣ ਵਾਸਤੇ, ਧਰਮ ਦੀ ਸਥਾਪਨਾ ਵਾਸਤੇ ਇਹ ਸੰਸਾਰ ਦੇ ਵਿੱਚ ਆਉਂਦੇ ਰਹਿਣਗੇ।
ਇੱਕ ਗੱਲ ਹੋਰ ਗੀਤਾ ਦੇ ਵਿੱਚ ਜਿਹੜੀ ਬਹੁਤ ਮਸ਼ਹੂਰ ਉਹਨਾਂ ਨੇ ਕਹੀ ਹੈ, ਉਹ ਕੀ ਕਹੀ ਹੈ ਕਿ ਮੈਂ ਸਰਵ ਸ਼ਕਤੀਮਾਨ ਹਾਂ, ਮੇਰੇ ਉੱਤੇ ਕਿਸੇ ਪ੍ਰਕਾਰ ਦੀ ਕੋਈ ਬੰਦਿਸ਼ ਨਹੀਂ, ਲੇਕਿਨ ਤਦ ਵੀ ਮੈਂ ਬਹੁਤ ਸਾਵਧਾਨ ਹੋ ਕਰਕੇ ਕਰਮ ਕਰਦਾ ਹਾਂ, ਕਿਉਂਕਿ ਜਿਹੜਾ ਇੱਕ ਵੱਡਾ ਇਨਸਾਨ ਹੁੰਦਾ ਹੈ, ਉਹ ਸਮਾਜ ਵਾਸਤੇ ਆਦਰਸ਼ ਹੋਇਆ ਕਰਦਾ ਹੈ। ਜੇ ਉਹੀ ਭੈੜੇ ਕਰਮ ਕਰਨ ਲੱਗ ਗਿਆ, ਫਿਰ ਦੂਜੇ ਲੋਕ ਤਾਂ ਫਿਰ ਭੈੜੇ ਕਰਮ ਕਰਨਗੇ ਹੀ ਕਰਨਗੇ। ਸੋ ਇਸ ਵਾਸਤੇ ਜਿਹੜੇ ਵੱਡੇ ਲੋਕ ਹਨ, ਪ੍ਰਤਿਸ਼ਠਾ ਵਾਲੇ ਹਨ, ਭਾਵੇਂ ਕੋਈ ਨੇਤਾ ਹੈ, ਧਾਰਮਿਕ ਹਸਤੀ ਹੈ, ਕੋਈ ਵੀ ਹੈ, ਉਸ ਨੂੰ ਇਸ ਪ੍ਰਕਾਰ ਦੇ ਕਰਮ ਕਰਨੇ ਚਾਹੀਦੇ ਹਨ ਜੋ ਦੂਜੇ ਲੋਕਾਂ ਵਾਸਤੇ ਇੱਕ ਲਿਵਿੰਗ ਐਗਜ਼ਾਮਪਲ ਬਣਨ ਤੇ ਸਮਾਜ ਦੇ ਵਿੱਚ ਫਿਰ ਚੰਗੀ ਜਿਹੜੀਆਂ ਵੈਲਿਊਜ਼ ਹਨ, ਉਹ ਜਿਹੜੀਆਂ ਹਨ ਚੱਲਣਗੀਆਂ। ਫਿਰ ਉਹਨਾਂ ਨੇ ਬਹੁਤ ਹੀ ਮਹੱਤਵਪੂਰਨ ਗੱਲ ਕਹੀ ਹੈ ਕਿ ਵਿਅਕਤੀ ਆਪ ਹੀ ਆਪਣਾ ਮਿੱਤਰ ਹੈ ਤੇ ਆਪ ਹੀ ਆਪਣਾ ਦੁਸ਼ਮਣ ਵੀ ਹੈ। ਜੇ ਤੁਸੀਂ ਚੰਗੇ ਕਰਮ ਕਰੋਗੇ, ਫਿਰ ਤੁਸੀਂ ਆਪਣੇ ਮਿੱਤਰ ਹੋਵੋਗੇ, ਜੇ ਭੈੜੇ ਕਰਮ ਕਰੋਗੇ, ਫਿਰ ਤੁਸੀਂ ਆਪਣੇ ਲਈ ਆਪ ਹੀ ਬੁਰਾਈ ਦੇ ਸੰਗਲ ਪਾਉਂਗੇ ਤੇ ਸਮਾਜ ਦੇ ਵਿੱਚ ਬਦਨਾਮੀ ਹੋਏਗੀ। ਤੇ ਬਦਨਾਮੀ ਨੂੰ ਉਹਨਾਂ ਨੇ ਮੌਤ ਤੋਂ ਵੀ ਵੱਡਾ ਦੁੱਖ ਜਿਹੜਾ ਹੈ ਦੱਸਿਆ ਹੈ ਕਿ ਮਨੁੱਖ ਨੂੰ ਅਪਜਸ ਤੋਂ ਜਿਹੜਾ ਹੈ ਉਹ ਬਚਣਾ ਚਾਹੀਦਾ ਹੈ। ਇੱਕ ਗੱਲ ਜਿਹੜੀ ਉਹਨਾਂ ਨੇ, ਕ੍ਰਿਸ਼ਨ ਜੀ ਨੇ ਬਹੁਤ ਵਧੀਆ ਕਹੀ ਹੈ ਕਿ ਸ੍ਰੇਸ਼ਟ ਗਿਆਨੀ, ਗਿਆਨੀ ਕੌਣ ਹੈ? ਜਿਹੜਾ ਦੂਜੇ ਦੇ ਦੁੱਖ ਸੁੱਖ ਨੂੰ ਆਪਣਾ ਦੁੱਖ ਸੁੱਖ ਮੰਨੇ, ਹਰਖ ਸੋਗ ਇਸ ਤੋਂ ਮੁਕਤ ਹੋਏ, ਵੈਰੀ ਮੀਤ ਦੇ ਭਾਵਨਾ ਤੋਂ ਮੁਕਤ ਹੋਵੇ, ਕੰਚਨ ਔਰ ਲੋਹੇ ਨੂੰ, ਮਿੱਟੀ ਨੂੰ ਇੱਕ ਸਮਾਨ ਸਮਝੇ। ਇਹਦਾ ਵਰਣਨ ਜਿਹੜਾ ਹੈ ਨੌਵੇਂ ਪਾਤਸ਼ਾਹ ਦੇ ਸ਼ਲੋਕਾਂ ਦੇ ਵਿੱਚ ਵੀ ਹੁੰਦਾ ਏ। ਸੋ ਗੀਤਾ ਜਿਹੜੀ ਹੈ ਭਾਰਤੀ ਧਰਮ ਦਰਸ਼ਨ ਨੂੰ ਬਾਖੂਬੀ ਦੱਸਦੀ ਹੈ। ਸੋ ਇਸ ਪ੍ਰਕਾਰ ਦਾ ਸੰਵੇਦਨਸ਼ੀਲ ਇਨਸਾਨ ਜਿਹੜਾ ਦੂਜਿਆਂ ਨੂੰ ਆਪਣੇ ਸਮਾਨ ਸਮਝ ਕੇ ਉਹਨਾਂ ਦੇ ਦੁੱਖ ਸੁੱਖ ਪ੍ਰਤੀ ਸੰਵੇਦਨਸ਼ੀਲ ਹੈ ਔਰ ਉਹਨਾਂ ਦਾ ਸਹਾਈ ਬਣਦਾ ਹੈ, ਉਹ ਅਸਲ ਦੇ ਵਿੱਚ ਸ੍ਰੇਸ਼ਟ ਗਿਆਨੀ ਹੈ। ਔਰ ਆਖਰੀ ਗੱਲ ਕਿ ਜਿਹੜੀਆਂ ਮਿੱਥਾਂ ਹੁੰਦੀਆਂ ਹਨ, ਇਹਨਾਂ ਨੂੰ ਡੀਕੋਡ ਕਰਨਾ ਬੜਾ ਜ਼ਰੂਰੀ ਹੈ। ਅਸਲ ਦੇ ਵਿੱਚ ਕ੍ਰਿਸ਼ਨ ਜੀ ਅਰਜਨ ਦੇ ਰਥਵਾਨ ਨਹੀਂ, ਜਿੱਦਾਂ ਆਪਾਂ ਨੂੰ ਸਥੂਲ ਰੂਪ ਦੇ ਵਿੱਚ ਨਜ਼ਰ ਆਉਂਦਾ ਹੈ। ਉਹ ਅਸਲ ਦੇ ਵਿੱਚ ਅਰਜਨ ਦੀ ਬੁੱਧੀ ਦਾ ਰਥ ਹੱਕ ਰਹੇ ਹੈ। ਉਹ ਇੱਕ ਬਹੁਤ ਵੱਡੇ ਮੋਟੀਵੇਟਰ ਹਨ। ਉਹ ਜਦੋਂ ਸਾਰਾ ਕੁਝ ਮੋਹ ਵਸ ਹੋ ਕਰਕੇ ਆਪਣੇ ਫਰਜ਼ਾਂ ਤੋਂ ਪਿੱਛੇ ਹਟ ਰਿਹਾ ਹੈ, ਤਾਂ ਉਹ ਉਸ ਦੀ ਬੁੱਧੀ ਦਾ ਰਥ ਹੱਕ ਕੇ ਉਸ ਨੂੰ ਟਰੈਕ ਦੇ ਉੱਤੇ ਲਿਆ ਰਹੇ ਹਨ। ਉਸ ਨੂੰ ਆਪਣੇ ਇੱਕ ਪਰਿਵਾਰਵਾਦ ਤੋਂ ਉਭਾਰ ਕੇ ਮਾਨਵਵਾਦ ਵੱਲ ਲੈ ਜਾ ਰਹੇ ਹਨ ਕਿ ਤੇਰਾ ਮਨੁੱਖਤਾ ਪ੍ਰਤੀ ਕੀ ਫਰਜ਼ ਹੈ, ਆਪਣੇ ਸਕੇ ਸੰਬੰਧੀਆਂ ਪ੍ਰਤੀ ਫਰਜ਼ ਨਾ ਦੇਖ, ਪੂਰੀ ਮਨੁੱਖਤਾ ਦੇ ਪ੍ਰਤੀ, ਸੱਚਾਈ ਪ੍ਰਤੀ, ਧਰਮ ਦੇ ਪ੍ਰਤੀ ਜਿਹੜਾ ਤੇਰਾ ਫਰਜ਼ ਹੈ, ਉਹਦੇ ਵੱਲ ਜਿਹੜਾ ਹੈ ਤੂੰ ਧਿਆਨ ਦੇਣਾ ਹੈ। ਸੋ ਇਤਨੇ ਸ਼ਬਦ ਜਿਹੜੇ ਹਨ ਪ੍ਰਵਾਨ ਕਰਨੇ, ਭੁੱਲਾਂ ਚੁੱਕਾਂ ਦੀ ਖਿਮਾ। ਸਭ ਨੂੰ ਤੀਆਂ ਦੇ ਤਿਉਹਾਰ ਦੀ ਤੇ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਬਾਦ। ਤੇ ਹੁਣ ਮੈਂ